ਕਿ ਐਡੀ ਵੱਡੀ ਪਦਵੀ, ਜਿਸ ਪਦਵੀ ਤੇ ਬਾਬਾ ਬੁੱਢਾ ਜੀ ਰਹੇ, ਉਸ ਪਦਵੀ ਤੇ ਰਹਿ ਕੇ ਆਪਾਂ ਵਿਤਕਰਾ ਨਹੀਂ ਕਰਨਾ ਚਾਹੀਦਾ, ਉਹ ਖਾਸ ਕਰਕੇ ਆਪਣੀ ਸੰਸਥਾ ਦੇ ਨਾਲ। ਇਹਨਾਂ ਨੂੰ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਜਾਂਦਾ ਹੈ ਕਿ ਉਕਤ ਲਗਾਏ ਇਲਜ਼ਾਮਾਂ ਸੰਬੰਧੀ ਸਬੂਤ ਪੇਸ਼ ਕਰਨ। ਵੱਡਾ ਇੱਕ ਮਸਲਾ ਸੀ ਜਿਹੜੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਸੀ ਸਿੰਘ ਸਾਹਿਬ Giani Raghubir Singh ਜੀ ਵੱਲੋਂ, ਬੜੀ ਗੰਭੀਰਤਾ ਦੇ ਨਾਲ ਦੋ ਘੰਟੇ ਲਗਾਤਾਰ ਇਹ ਡਿਸਕਸ ਕੀਤਾ ਗਿਆ। ਸਾਰਾ ਐਗਜ਼ੈਕਟਿਵ ਦੇ ਵਿੱਚ ਬੈਠ ਕੇ ਪਾਣੀ ਰਿੜਕਿਆ, ਸਾਰਾ ਯਤਨ ਕੀਤਾ, ਪਰ ਹਰ ਇੱਕ ਨੇ ਇਹ ਮਹਿਸੂਸ ਕੀਤਾ। ਤੇ ਮਤਾ ਮੈਂ ਤੁਹਾਨੂੰ ਐਜ it ਜੇ ਪੜ੍ਹ ਦਿੰਨਾ ਕਿ ਐਡੀ ਵੱਡੀ ਪਦਵੀ, ਜਿਸ ਪਦਵੀ ਤੇ ਬਾਬਾ ਬੁੱਢਾ ਜੀ ਰਹੇ, ਉਸ ਪਦਵੀ ਤੇ ਰਹਿ ਕੇ ਆਪਾਂ ਵਿਤਕਰਾ ਨਹੀਂ ਕਰਨਾ ਚਾਹੀਦਾ, ਉਹ ਖਾਸ ਕਰਕੇ ਆਪਣੀ ਸੰਸਥਾ ਦੇ ਨਾਲ। ਇਹ ਅੱਜ ਵੀ ਅੱਜ ਦੀ ਅੰਤਰ ਕਮੇਟੀ ਵਿੱਚ ਪੇਸ਼ ਹੋਣ ਤੇ ਇਕੱਤਰਤਾ ਵਿੱਚ ਹਾਜ਼ਰ ਮੈਂਬਰ ਸਾਹਿਬਾਨ ਦੀ ਸਹਿਮਤੀ ਨਾਲ ਪ੍ਰਵਾਨ ਹੋਇਆ ਕਿ ਸਿੰਘ ਸਾਹਿਬ Giani Raghubir Singh ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ, ਜੋ ਇਸ ਸਮੇਂ ਛੁੱਟੀ ਪਰ ਚੱਲ ਰਹੇ ਹਨ, ਵੱਲੋਂ ਸਤਿਕਾਰਤ ਅਹੁਦੇ ਪਰ ਹੁੰਦਿਆਂ ਪ੍ਰੈਸ ਕਾਨਫਰੰਸ ਕਰਕੇ ਬਿਨਾਂ ਠੋਸ ਸਬੂਤਾਂ ਦੇ ਸੰਸਥਾ ਪਰ ਇਲਜ਼ਾਮ ਲਗਾ ਕੇ ਸਿੱਖ ਕੌਮ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨੂੰ ਬਦਨਾਮ ਕੀਤਾ ਗਿਆ ਹੈ। ਇਸ ਲਈ ਆਪਣੀ ਇਸ ਬਿਆਨਬਾਜ਼ੀ ਨਾਲ ਸੰਸਥਾ ਦੇ ਅਕਸ ਨੂੰ ਢਾਹ ਲਾਉਣ ਕਰਕੇ ਇਹਨਾਂ ਨੂੰ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਜਾਂਦਾ ਹੈ ਕਿ ਉਕਤ ਲਗਾਏ ਇਲਜ਼ਾਮਾਂ ਸੰਬੰਧੀ ਸਬੂਤ ਪੇਸ਼ ਕਰਨ। ਜੇਕਰ ਇਹਨਾਂ ਵੱਲੋਂ ਨਿਯਤ ਸਮੇਂ ਦੇ ਅੰਦਰ ਅੰਦਰ ਲਿਖਤੀ ਤੌਰ ਤੇ ਸਬੂਤ ਪੇਸ਼ ਨਹੀਂ ਕੀਤੇ ਜਾਂਦੇ ਤੇ ਇਹਨਾਂ ਖਿਲਾਫ ਲੋੜੀਂਦੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਸੋ ਕਿਉਂਕਿ ਜਿਹੜੇ ਅੱਜ ਮਤੇ ਦੋ ਤਿੰਨ ਹੋਰ ਵੀ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਕਈ ਵਾਰੀ ਬੰਦਾ ਸਮੇਂ ਦੇ ਅਨੁਸਾਰ ਸਿੱਖਦਾ ਵੀ ਆ। ਜਿਹੜੀ ਅੰਬ ਸਾਹਿਬ ਦੀ ਵੱਡੇ ਘਪਲੇ ਦੀ ਚੱਲਦੀ ਜਾਂਚ, ਉਹਦੀ ਇੱਕ ਜਾਂਚ ਸਾਡੀ ਕਮੇਟੀ ਕਰ ਰਹੀ ਆ, ਇੱਕ ਜਾਂਚ ਉਹਦੀ ਸਰਕਾਰ ਕਰ ਰਹੀ ਆ, ਜਿਹੜਾ ਪਰਚਾ ਦਰਜ ਹੋਇਆ। ਪਹਿਲਾਂ ਲੋਅਰ ਕੋਰਟ ਦੇ ਵਿੱਚ ਕੇਸ ਦਰਜ, ਕੇਸ ਦੀ ਉਹ ਐਂਟੀਸਪੇਟਰੀ ਬੇਲ ਪਈ ਸੀ, ਤਦ ਵੀ ਸਾਡੇ ਵਕੀਲ ਪੇਸ਼ ਹੋਏ ਜਾ ਕੇ, ਭਾਵੇਂ ਸਰਕਾਰ ਨੇ ਪੱਖ ਪੇਸ਼ ਕਰਨਾ ਹੁੰਦਾ, ਪਰ ਅਸੀਂ ਆਪਣੇ ਵਕੀਲ ਭੇਜੇ। ਅੱਜ ਹਾਈ ਕੋਰਟ ਦੇ ਵਿੱਚ ਉਹ ਲੱਗੀ ਸੀ, ਉੱਥੇ ਹਾਈ ਕੋਰਟ ਦੇ ਵਿੱਚ ਵੀ ਅਸੀਂ ਆਪਣੇ ਅੱਜ ਵਕੀਲ ਅਨਗੇਜ ਕੀਤੇ ਸੀ, ਉਹ ਪੇਸ਼ ਹੋਏ ਆ। ਉਹ ਜਿਹੜਾ ਆ ਉਹਦੇ ਲਈ ਮੈਂ ਇੱਕ ਸਪਸ਼ਟ ਕਰਨੀ ਚਾਹੁੰਦਾ, ਗੁਰੂ ਦਰ ਤੇ ਬੈਠਾ, ਗੁਰੂ ਰਾਮਦਾਸ ਦੇ ਦਰ ਤੇ ਬੈਠਾ, ਤੁਹਾਡਾ ਬਹਾਲਿਆ ਆ ਬੈਠਾ, ਮੈਂਬਰ ਸਾਹਿਬਾਨਾਂ ਨੇ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਵੀ ਕਰਦਾ।
ਕੋਈ ਵੀ ਅਧਿਕਾਰੀ ਜਾਂ ਕੋਈ ਬਾਹਰਲਾ ਕੋਈ ਵੀ ਮਨੁੱਖ ਜਿਹੜਾ ਇਹਦੇ ਵਿੱਚ ਇਨਵੋਲਵ ਹੋਇਆ, ਗੁਰੂ ਸਾਹਿਬ ਕਿਰਪਾ ਕਰਨ ਕੋਈ ਬਖਸ਼ਿਆ ਨਹੀਂ ਜਾਊਗਾ। ਵਾਰ-ਵਾਰ ਇਹਦੇ ਉੱਤੇ ਫਿਰ ਇਹ ਗੱਲ ਕਹਿਣੀ, ਹਾਂ ਮੈਂ ਅੱਜ ਆਪਣੇ ਭਰੇ ਮਨ ਨਾਲ ਤੁਹਾਡੇ ਕੋਲ ਇਹ ਵੀ ਸਵੀਕਾਰ ਕਰਦਾ ਕਿ ਮੈਨੂੰ ਮੈਂ ਕੌਮ ਕੋਲੋਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਮੈਂ ਅੱਜ ਪ੍ਰਧਾਨ ਸੀ ਤੇ ਮੇਰੇ ਹੁੰਦੇ ਇਹ ਘਪਲਾ ਹੋਇਆ, ਪਰ ਪ੍ਰਧਾਨ ਹੁਣ ਬਾਈ ਹਜ਼ਾਰ ਮੁਲਾਜ਼ਮ ਆ, ਕਿੱਥੇ ਕਿੱਥੇ ਕੀ ਕਰਦਾ।